ਹੁਣ ਹੋਇਆ ਸਾਢੇ ਬਾਰਾਂ ਤੇ ਅੱਜ ਸੰਡੇ ਆ ਤੇ ਮੈਨੂੰ ਹੈਗੀ ਆ ਛੁੱਟੀ,
ਸੰਡੇ ਛੁੱਟੀ ਹੋਣੀ ਆ।
ਸੰਡੇ ਦੀ ਛੁੱਟੀ ਆ। ਤੇ ਮੰਮਾ ਇੱਧਰ ਕੰਮ ਕਰਦੇ ਪਏ ਆ
ਪਾਪਾ ਵੀ ਘਰੇ ਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Hp Nandra vlog 'ਚ। ਚਲੋ ਬਲੌਗ ਸ਼ੁਰੂ ਕਰੋ।
ਤੇ ਪਾਪਾ ਇੱਥੇ ਬੈਠੇ ਹੋਏ ਆ। ਪਾਪਾ ਛੁੱਟੀ ਅੱਜ
ਮੈਂ ਅੱਜ ਗਿਆ ਹੀ ਨਹੀਂ ਘਰੇ, ਸੰਡੇ ਕਰਕੇ ਮੈਂ ਕਿਹਾ ਚੱਲ ਘਰੇ ਹੀ ਅੱਜ।
ਬਹਿਨੇ ਆ।
ਹੋਰ
ਤੇ ਦਾਦੀ ਇੱਧਰ ਕਰਦੇ ਪਏ ਆ ਪਤਾ ਨਹੀਂ ਕੀ
ਤਰਪਾਈ ਤਰਪਾਈ।
ਤਰਪਾਈਆਂ
ਤਰਪਾਈਆਂ। ਤੇ ਮੰਮੀ ਵੀ ਸਵੇਰੇ ਸਵੇਰੇ ਸੂਟ ਲੈ ਕੇ ਬਹਿ ਗਈ ਆ।
ਨਹੀਂ ਨਹੀਂ, ਸਰਾਣੇ ਸੀਗੇ, ਸੂਟ ਨਹੀਂ, ਸਰਾਣੇ ਸੀਗੇ ਥੋੜੇ ਉਧੜਿਆ ਹੋਇਆ ਸੀਗਾ।
ਨਹੀਂ, ਉਹ ਆਂਟੀ ਸਫਾਈਆਂ ਕਰ ਗਈ ਆ।
ਮੈਂ ਕਿਹਾ ਮੈਂ
ਹਾਂ, ਸਫਾਈਆਂ ਹੋ ਗਈਆਂ ਆ। ਹਰਮਨ ਵੀਡੀਓ ਬਣਾਉਣ ਗਿਆ ਆ।
ਹਰਮਨ ਪਤਾ ਨਹੀਂ ਕਿੱਥੇ ਗਿਆ।
ਦੇਖਦੇ ਹਾਂ ਹੁਣ ਕੀ ਬਣਾਉਂਦੇ ਆ, ਫਿਰ ਦਿਖਾਉਂਦੇ ਆ।
ਓਕੇ ਚਲੋ ਹੁਣ ਆਪਾਂ ਲਾਉਂਦੇ ਹਾਂ ਆਪਾਂ ਟੀਵੀ।
ਆਹ
ਜੋ ਲਾਓ ਲਾਓ।
ਕੀ ਲਾਣਾ ਆਪਾਂ ਟੀਵੀ ਤੇ?
ਤੂੰ ਤਾਰਕ ਮਹਿਤਾ ਯਾਰ ਮੋਰ ਬੋਲ, ਇਸ ਤੋਂ ਇਲਾਵਾ ਤੂੰ ਕੋਈ ਦੇਖਿਆ ਅਜੇ ਤੱਕ? ਲਓ ਜੀ, ਇੱਧਰ ਤਾਰਕ ਮਹਿਤਾ ਹੀ ਲਾ ਕੇ ਬੈਠੀ ਆ, ਇੱਧਰ ਲੱਗੇ ਆ ਪੀਣ ਚਾਹ।
ਮੰਮੀ ਜ਼ਿਆਦਾ ਨਹੀਂ
ਹੂੰ ਕਿੱਥੇ ਜ਼ਿਆਦਾ ਚਾਹ ਆ, ਕਿਹੜਾ ਕੱਪ ਭਰਿਆ ਪੂਰਾ?
ਚਾਹ, ਜ਼ਿਆਦਾ ਨਹੀਂ।
ਹਾਂ, ਤੂੰ ਦੱਸ ਕੀ ਲੈ ਕੇ ਆਣਾ ਬਾਜ਼ਾਰੋਂ? ਇਹ ਇਹ ਕੀ ਆ ਦਿਖਾ।
ਆ ਜਿਹੜਾ ਮੈਂ ਲਿਖਿਆ ਨਾ ਮਾਰਕਰ, ਆ ਮਾਰਕਰ ਪਤਲਾ।
ਚਲੋ ਚਾਹ ਚੂਹ ਪੀਓ ਤੁਸੀਂ, ਮੈਂ ਬਾਜ਼ਾਰੋਂ ਇਹਨੂੰ ਸਮਾਨ ਲਿਆਉਂਦਾ ਹੈ।
ਹੁਣ ਦੋ ਵੱਜ ਗਏ ਆ, ਸੌਰੀ ਤਿੰਨ ਵੱਜ ਚੱਲੇ ਆ।
ਤਿੰਨ ਵਜੇ ਚੱਲੇ ਆ।
ਤੇ ਪਾਪਾ ਹੁਣੀ ਖਾਣ ਲੱਗੇ ਰੋਟੀ। ਮੈਂ ਤਾਂ ਖਾਣੀ ਨਹੀਂ, ਮੈਨੂੰ ਭੁੱਖ ਨਹੀਂ ਹਲੇ।
ਤੂੰ ਚਿਪਸ ਖਾ ਕੇ ਹਟੀ ਆ, ਤੂੰ ਤੈਨੂੰ ਭੁੱਖ ਕਿੱਥੋਂ ਹੋਣੀ ਆ?
ਲੈ ਦਸ ਵਾਲਾ ਚਿਪਸ ਖਾਦਾ ਮੈਂ, ਢਿੱਡ ਭਰ ਜਾਣਾ।
ਤੇ ਦਸ ਵਾਲਾ ਚਿਪਸ ਖਾਧਾ, ਵੀਹ ਵਾਲੀ ਚਾਕਲੇਟ ਖਾਧੀ ਤੇ ਚਲੋ।
ਚੌਕੇ ਸਵੇਰੇ ਖਾਧੀ ਸੀ। ਤੇ ਮੰਮਾ ਵੀ ਆ ਗਏ।
ਤੂੰ ਨੀ ਖਾਣੀ ਹੈਗੀ?
ਮੈਂ ਨਹੀਂ
ਆਲੂ ਵਾਲੀਆਂ
ਤੂੰ
ਖਾਣੀ ਰੋਟੀ।
ਪਰੌਂਠੀਆਂ,
ਨੀ ਖਾਣੀ?
ਨਹੀਂ ਯਾਰ, ਮੈਂ ਆਲੂ ਰੋਟੀ ਮੈਨੂੰ ਪਸੰਦ ਨਹੀਂ।
ਆਲੂ ਵਾਲੀਆਂ ਪਰੌਂਠੀਆਂ ਚਾਹ ਦੇ ਨਾਲ।
ਮੈਂ ਸ਼ਾਮੀ ਖਾਊ ਮੱਕੀ ਵਾਲੀ ਰੋਟੀ। ਮੱਕੀ ਵਾਲੀ ਰੋਟੀ ਖਾਣੀ ਆਪਾਂ ਅੱਜ। ਮੰਮੀ ਠੀਕ ਨਹੀਂ ਹੈਗੇ ਥੋੜੇ ਜਿਹੇ,
ਮੰਮੀ ਥੋੜੀ ਥੋੜੀ ਢਿੱਲੀ ਆ ਜੀ ਯਾਰ। ਮੈਂ ਕਹੀ ਜਾਂਦਾ ਮਾੜਾ ਜਿਹਾ ਦਵਾਈ ਵੀ ਲੈ ਆਈਏ, ਉਹ ਵੀ ਨਹੀਂ ਮੰਨਦੀ ਪਈ ਹੈਗੀ, ਕਹਿੰਦੀ ਨਹੀਂ ਮੈਂ ਸੋ ਕੇ ਰੈਸਟ ਕਰਕੇ ਠੀਕ ਹੋ ਜਾਣਾ।
ਸਿਰ ਸੁਰ ਦੁਖਦਾ ਮੰਮੀ ਦਾ। ਆਹੋ, ਕਿਉਂ ਮੰਮੀ ਦਵਾਈ ਕਿਉਂ ਨਹੀਂ ਲੈ ਕੇ ਆਣੀ ਹੈ? ਮੰਮੀ ਦਵਾਈ ਕਿਉਂ ਨਹੀਂ ਲੈ ਕੇ ਆਣੀ?
ਠੀਕ ਆ ਪੁੱਤ, ਠੀਕ ਆ, ਠੀਕ ਆ।
ਦਵਾਈ ਕਿਉਂ ਨਹੀਂ ਲੈ ਕੇ ਆਣੀ?
ਓਹੋ, ਕੀ ਕਰਦੀ ਆ ਤੂੰ? ਠੀਕ ਆ।
ਠੀਕ ਆ। ਤੇ ਦਾਦੀ ਬਣਾਉਂਦੇ ਪਏ ਤੇ ਆਲੂ ਵਾਲੀ ਰੋਟੀਆਂ ਲੋਟੀਆਂ। ਚਲੋ ਆਪਾਂ ਵੀ ਖਾਓ ਰੋਟੀ। ਨਹੀਂ ਆਪਾਂ ਨਹੀਂ ਖਾਣੀ ਆ। ਤੇ ਤਾਰਕ ਮਹਿਤਾ।
ਲਓ ਜੀ, ਛੇ ਵੱਜਣ ਵਾਲੇ ਆ ਜੀ। ਮਾਤਾ ਕਾ ਲਾ ਰਹੀ ਕੱਪੜਿਆਂ ਦੀ ਤੈਅ, ਇਹ ਕਰ ਰਹੀ ਸਕੂਲ ਦਾ ਕੰਮ। ਅੱਜ ਮਨਪ੍ਰੀਤ ਸਾਡੀ ਠੀਕ ਨਹੀਂ ਹੈਗੀ, ਇਸ ਕਰਕੇ ਸਾਡਾ ਬਲੌਗ ਵੀ ਨਹੀਂ ਬਣਿਆ। ਠੰਡ ਲੱਗਦੀ ਸੀ ਉਹਨੂੰ ਵੀ, ਤਾਂ ਉੱਧਰਲੇ ਕਮਰੇ ਸੁੱਤੀ ਪਈ ਜਾ ਕੇ। ਹਾਂਜੀ, ਸੁੱਤੀ ਪਈ ਇਹ ਕਿੱਦਾਂ ਲੈ ਦਵਾਈ ਦੂਈ ਚੱਲ ਗਈ ਯਾਰ।
ਨਹੀਂ ਯਾਰ, ਨਾ ਨਾ,
ਹੈਂ, ਤੇ ਅੱਜ ਸਾਡਾ ਬਲੌਗ ਵੀ ਨਹੀਂ ਬਣਨਾ ਇੰਨਾ, ਕਿਉਂਕਿ ਜਦੋਂ ਘਰ ਦਾ ਮੇਨ ਮੈਂਬਰ ਹੀ ਬਿਮਾਰ ਹੋਵੇ ਤੇ ਫਿਰ ਬਲੌਗ ਕਿੱਥੋਂ ਬਣਦਾ। ਚਲੋ ਫੇਰ ਵੀ ਜਿੰਨਾ ਕੁ ਬਣਦਾ ਉਨਾ ਕੁ ਬਣਾਉਂਦੇ ਆ। ਆ ਲੈ ਕੰਮ ਕਰਕੇ ਆਪਣਾ ਚੱਲ ਗਈ ਆ ਉਧਰ ਤੇ ਖਲਾਰਾ ਪਾ ਗਈ ਸਾਰਾ ਹੀ। ਤੇ ਅਸੀਂ ਹੁਣ ਲੱਗੇ ਆ ਮੈਂਗੋ ਸ਼ੇਕ ਬਣਾਉਣ। ਉਹ ਲੈ ਉਹ ਦੇਖ ਪਿਆਰ ਹੋ ਰਿਹਾ ਮੰਮੀ ਮਾਂ ਦੀ ਦਾ। ਅੱਜ ਮੰਮੀ ਇਹਦੀ ਸਵੇਰ ਦੀ ਠੀਕ ਨਹੀਂ ਸੀਗੀ ਤੇ ਮਾਂ ਹੁਣ ਉੱਠੀ ਆ ਤੇ ਹੁਣ ਚੱਲ ਚੁੱਪ ਕਰ, ਚੁੱਪ ਕਰ, ਰੋਣੇ ਗੱਲ ਮੰਮੀ ਠੀਕ ਆ ਪੁੱਤ, ਟੈਨਸ਼ਨ ਨਹੀਂ ਲਈਦੀ ਹੁੰਦੀ। ਚੱਲ ਆ ਮੈਂ ਹੁਣ ਜੂਸ ਬਣਾਉਣ ਲੱਗਾ ਆ। ਅਸੀਂ ਬਣਾਉਣ ਲੱਗੇ ਆ ਜੀ ਹੁਣ ਮੈਂਗੋ ਸ਼ੇਕ। ਲਓ ਜੀ ਅੰਬ ਦੇਖੋ ਕਿੰਨੇ ਵਧੀਆ ਲੱਗਦੇ ਕੱਟ ਕੇ ਰੱਖੇ ਹੋਏ।
ਲੋ ਜੀ,
ਇਹਦਾ ਇੱਕ ਗਲਾਸ ਹੀ ਨਿਕਲਿਆ,
ਇੱਧਰ ਬਣਾਉਣ ਲੱਗੇ ਮੈਂਗੋ ਸ਼ੇਕ।
ਆਹ ਦੁੱਧ ਇੱਕੋ ਗਲਾਸ ਨਿਕਲਿਆ, ਬਾਕੀ ਇੱਚੋਂ
ਚਲੋ ਇੱਥੇ ਪੁਣ ਕੇ ਪਾਓ ਇਹਨੂੰ।
ਪੁਣ ਕੇ ਪਾਉਣਾ, ਪੁਣ ਕੇ ਆ ਇਹਨਾਂ ਪੌਣੀਆਂ ਪੁਣ ਲੈਣਾ,
ਲਓ, ਖਲਾਰਾ ਚੱਕੀ ਇਹਨਾਂ ਸਾਰਾ ਨਾ ਪੁਣੀਓ ਫੇਰ ਨਾ, ਕਿਉਂਕਿ ਇੱਥੇ ਥੋੜਾ
ਇਹਦੇ 'ਚ ਪੁਣ ਲੈਣਾ ਨਾ ਇੱਥੇ ਥੋੜਾ ਜਿਹਾ। ਸਾਰਾ ਨਹੀਂ, ਸਾਰਾ ਨਹੀਂ, ਸਾਰਾ ਨਹੀਂ, ਸਾਰਾ ਨਹੀਂ,
ਓਏ ਬਸ, ਬਾਕੀ ਗਰਮ ਰੱਖ ਲੈਂਦੇ ਹਾਂ।
ਬਸ ਇੰਨਾ ਕੀ ਬਣਾਉਣਾ ਆਪਾਂ। ਤਿੰਨ ਆ ਤਿੰਨ ਆਪਾਂ ਚਾਰ ਗਲਾਸ ਹੀ ਬਣਾਉਣੇ ਆ ਤੇ ਢਾਈ ਕੁ ਗਲਾਸ ਦੁੱਧ ਪਾਉਣਾ ਆਪਾਂ ਬਸ।
ਹੂੰ
ਚਲੋ ਸਾਰਾ ਹੀ ਪਾ ਲੈਂਦੇ ਆ, ਪੌਣੇ ਕੁ ਤਿੰਨ ਗਲਾਸ, ਚਾਰ ਨਿਕਲਣੇ ਆ।
ਹੂੰ ਚਲੋ।
ਤੇ ਖੰਡ ਪਾਵਾਂ ਕਿ ਰਹਿੰਦੇ ਆ ਖੰਡ?
ਹੈਂ, ਪਾ ਲਓ ਖੰਡ,
ਅੰਬ ਤਾਂ ਮਿੱਠੇ ਹੀ ਆ ਤਾਂ ਇਹ।
ਥੋੜੀ ਜਿਹੀ ਪਾ ਲਓ।
ਬਰਫ਼ ਵੀ ਪਾਉਣੀ ਆ।
ਆਹੋ।
ਬਰਫ਼ ਨਾ ਉਹਦੇ ਨਾਲ ਹੀ ਪਾਉਂਦੇ ਆ ਮਸ਼ੀਨ ਨਾਲ ਕੁਤਰ ਕੇ। ਉਹਦੇ ਨਾਲ ਪਤਾ ਕੀ ਹੁੰਦਾ ਫਿਰ, ਉਹਦੇ ਨਾਲ ਉਹ ਕੀ ਉਹਨੂੰ ਕਹਿੰਦੇ ਬਹੁਤ ਵਧੀਆ ਹੋ ਜਾਂਦਾ ਆ ਖੰਡ।
ਹੂੰ ਹੂੰ ਹਾਏ, ਕਿੰਨਾ ਖਲਾਰਾ ਪੈ ਗਿਆ ਇੱਥੇ।
ਖਲਾਰਾ ਹੁਣ ਚੱਕਣ ਵਾਲਾ ਚੱਕਰ ਉਹਦੇ ਦਾ ਹੈਗਾ ਤੇਲ
ਚੀਨੀ ਇੱਧਰ ਆ,
ਥੋੜੀ ਪਾਈ ਚੀਨੀ,
ਥੋੜੀ ਪਾ ਲਓ।
ਦੋ ਹੀ ਪਾਉਂਦੇ ਆ।
ਬਦਾਮ ਵੀ ਹੈਗੇ ਆ।
ਹੈਗੇ ਬਦਾਮ?
ਹੂੰ
ਚਲੋ ਠੀਕ ਆ, ਚਲ ਬਾਕੀ ਬਣਾ ਕੇ ਦਿਖਾਉਂਦਾ ਜੀ ਅਸੀਂ ਜੀ। ਇਹ ਹੈਗੀ ਹੈ ਜੀ ਬਰਫ਼ ਦੇ ਗੋਲੇ ਬਣਾਉਣ ਵਾਲੀ, ਤੇ ਇਹਦੇ ਨਾਲ ਨਾ ਬਰਫ਼ ਬਹੁਤ ਵਧੀਆ ਪੀਸੀ ਜਾਂਦੀ ਆ। ਤੇ ਉਦਾਂ ਜੇ ਆਪਾਂ ਨਾ ਬਰਫ਼ ਪਾਈ ਦੀ ਆ ਤੇ ਬਰਫ਼ ਦੇ ਰਹਿ ਜਾਂਦੇ ਆ ਉਹ ਕੀ ਉਹਨੂੰ ਕਹਿੰਦੇ ਆ ਟੁਕੜੇ। ਤੇ ਇਹਦੇ ਨਾਲ ਦੇਖਿਓ ਤੁਹਾਨੂੰ ਪੀਸ ਕੇ ਦਿਖਾਉਂਦੇ ਆ ਬਰਫ਼ ਕਿੱਦਾਂ ਪਾਈ ਦੀ ਆ, ਕਿੱਦਾਂ ਬਰਫ਼ ਦਾ ਹੁੰਦਾ ਆ। ਇਹਦੇ 'ਚ ਪਾ ਕੇ ਤੇ ਇੱਥੋਂ ਕਰ ਦੇਣੀ ਬੰਦ। ਇਹ ਵੱਡੀ ਹੋ ਗਈ। ਆਹ ਦੇਖੋ ਜੀ, ਇਦਾਂ ਹੋ ਜਾਂਦਾ ਬੰਦ ਇਹ।
ਹੂੰ ਇਹ ਥੱਲੇ ਕੁਛ ਰੱਖੋ।
ਇਹਦੇ ਥੱਲੇ ਰੱਖਣੀ ਆਪਾਂ ਪਲੇਟ।
ਇਹ ਵੀ ਸਾਫ਼ ਕਰ ਲਈ ਆ।
ਸਭ ਕੁਝ ਸਾਫ਼ ਕਰ ਲਿਆ। ਆਹ ਦੇਖੋ ਇਦਾਂ ਪਲੇਟ ਇਹ ਹੈਗੀ ਆ ਉਦਾਂ ਬਰਫ਼ ਦੇ ਗੋਲੇ ਬਣਾਉਣ ਵਾਲੀ ਮਸ਼ੀਨ। ਤੇ ਆਪਾਂ ਇਹਦੇ ਨਾਲ ਬਰਫ਼ ਪੀਸ ਕੇ
ਕਿਚਨ ਵਿੱਚ ਜਗ੍ਹਾ ਨਹੀਂ ਰੱਖਣ ਨੂੰ ਨਾ, ਛੋਟੀ ਆ ਕਿਚਨ ਬਹੁਤ।
ਆਹਾ ਦੇਖੋ ਇਹਨੂੰ ਇਦਾਂ ਕਰਕੇ ਤੇ ਇਹ 'ਚ ਬਰਫ਼ ਪਾ ਦਈਦੀ ਆ, ਫਿਰ ਟੁਕੜੇ ਨਹੀਂ ਰਹਿੰਦੇ, ਉਹ ਠੰਡਾ ਹੋ ਜਾਂਦਾ ਬਹੁਤ ਵਧੀਆ ਫਸਟ ਕਲਾਸ।
ਚਲੋ ਤੁਹਾਨੂੰ ਬਣਾ ਕੇ ਦਿਖਾਲਦੇ ਆ ਜੀ ਹੁਣ।
ਆ ਵੀ ਉਹਨਾਂ ਨੇ ਨਾਲ ਹੀ ਦਿੱਤੀਆਂ ਸੀ ਆਪਾਂ ਨੂੰ ਕੌਲੀਆਂ, ਜਦੋਂ ਆਪਾਂ ਲਿਆ ਸੀ ਨਾ, ਆਹ ਡੱਬੀਆਂ ਦਿੱਤੀਆਂ ਸੀਗੀਆਂ।
ਆਹੋ, ਇਹ ਇਹ ਕੋਲੀਆਂ ਉਹਨਾਂ ਦੀਆਂ ਨਾਲ ਹੀ ਆ, ਇਹਦੇ ਵਿੱਚ ਹੀ ਜਿਹੜੀ ਬਰਫ਼ ਹੈ ਨਾ ਉਹੀ ਪੀਸ ਪੂਰਾ ਪੈਂਦਾ ਨਾ ਵਿੱਚ ਇਹਦੇ। ਚਲੋ ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਫਿਰ ਮੈਂਗੋ ਸ਼ੇਕ ਦਾ।
ਲਓ ਜੀ, ਇੱਧਰ ਲਿਆਂਦੀਆਂ ਆ ਭਿੰਡੀਆਂ ਸ਼ਾਮੀ ਬਣਾਉਣ ਲਈ। ਆ ਗਾਜਰਾਂ, ਟਮਾਟਰ, ਗੋਭੀ ਤੇ ਸ਼ਿਮਲਾ ਮਿਰਚ। ਗੋ ਸ਼ਿਮਲਾ ਮਿਰਚ ਤੇ ਜਿਹੜੀਆਂ ਗਾਜਰਾਂ ਨਾ ਸਵੇਰ ਨੂੰ ਬਣਾਉਣਾ ਆ ਪਾਸਤਾ, ਇਹਨੇ ਸਕੂਲੇ ਲੈ ਕੇ ਜਾਣਾ ਪੱਲੂ ਨੇ ਜ਼ਿਆਦਾ ਪਾਸਤਾ, ਕੋਈ ਇਹਨਾਂ ਦੇ ਪ੍ਰੋਗਰਾਮ ਆ ਉੱਥੇ, ਜਿੱਦਾਂ ਸਾਰੀ ਕਲਾਸ ਨੇ ਖਾਣਾ ਆ ਫੇਰ ਹੈ ਮੰਮੀ। ਤੇ ਉਹ ਮੈਂ ਕਿਹਾ ਚੱਲ ਨਾ ਸ਼ਾਮੀ ਧੋ ਧੂ ਕੇ ਰੱਖ ਦੂੰ, ਸਵੇਰੇ ਟਾਈਮ ਨਾਲ ਬਣਾ ਦੂੰਗੀ ਪਾਸਤਾ। ਕੋਈ ਨਹੀਂ, ਇਹ ਵੀ ਪਾ ਲਾਂਗੇ ਵਿੱਚ, ਇਹ ਵੀ ਪਾ ਲਾਂਗੇ ਵਿੱਚ। ਤੇ ਭਿੰਡੀਆਂ ਹੁਣ ਧੋ ਦਿੰਨੀ ਆ ਤੇ ਸ਼ਾਮੀ ਭਿੰਡੀਆਂ ਬਣਾ ਲਵਾਂਗੇ।
ਬਣਾਉਣਾ ਛੋਟਾ ਗਲਾਸ ਸੀਗਾ ਤੇ ਬਣ ਗਿਆ ਵੱਡਾ ਹੀ ਪੂਰਾ।
ਹੂੰ ਚਲੋ ਜਿੰਨਾ ਕੁ ਬਣ ਗਿਆ। ਕਲਰ ਕਿੱਦਾਂ ਦਾ ਬਣਿਆ ਉਹਦਾ ਮੈਂਗੋ ਸ਼ੇਕ ਦਾ?
ਇਹ ਉਹ ਅੰਬ ਦੂਜੇ ਆ ਨਾ।
ਪਰ ਇਹਦੇ ਵਿੱਚ ਤਾਂ ਪੀਲਾ ਹੀ ਦਿੰਦਾ ਹੈ।
ਹੂੰ
ਹੂੰ
ਲਓ ਜੀ, ਮੈਂਗੋ ਸ਼ੇਕ ਹੋ ਗਿਆ ਸਾਡਾ ਰੈਡੀ।
ਚਲੋ।
ਹੁਣ ਅਸੀਂ ਇਹਦੇ ਉੱਤੇ ਪਾਵਾਂਗੇ ਨਾਰੀਅਲ ਦਾ ਬੁਰਾਦਾ। ਹੂੰ ਕੋਈ ਥੋੜਾ ਥੋੜਾ ਇਦਾਂ ਨਾਰੀਅਲ ਦਾ ਇੱਕ ਇੱਕ ਚਮਚ ਇਹ ਨਾਰੀਅਲ ਪੀਸਿਆ ਹੁੰਦਾ, ਤੇ ਇਹਦੇ 'ਚ ਆਪਾਂ ਪੀਸ ਲਏ ਬਦਾਮ, ਤੇ ਉੱਤੇ ਆਪਾਂ ਥੋੜੇ ਥੋੜੇ ਕਰਕੇ।
ਹੂੰ
ਲਓ ਜੀ, ਸਾਡਾ ਹੋ ਗਿਆ ਮੈਂਗੋ ਸ਼ੇਕ ਰੈਡੀ।
ਹੂੰ ਚਲੋ।
ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ। ਚਲੋ ਅੰਦਰ ਲੈ ਚਲੋ, ਲੈ ਚਲੋ ਅੰਦਰ, ਦੋ ਗਲਾਸ ਮੈਂ ਲੈ ਕੇ ਆਉਣਾ।
ਹੂੰ ਹੂੰ ਪਲਕ ਕੀ ਹੋਇਆ ਪੁੱਤ? ਓਏ ਸੋਨੂ,
ਹਰਮਨ
ਪੱਲੂ।
ਥੱਲੇ ਆਓ। ਹਰਮਨ ਦੇਖੋ ਮੈਂਗੋ ਸ਼ੇਕ ਸਵੇਰ ਦਾ ਖਾਧਾ ਕੁਝ ਨਹੀਂ ਹੈਗਾ ਅੱਜ ਦਾ, ਵਧੀਆ ਬਣਿਆ। ਹੋਰ ਹੂੰ
ਹੂੰ ਸਵਾਦ ਆ।
ਬਾਕੀ ਬਹੁਤ ਟੇਸਟੀ ਬਣਿਆ। ਇਹ ਅੰਬ ਦੂਜੇ ਸੀਗੇ ਚੂਪਣ ਵਾਲੇ ਅੰਬ, ਉਹਨਾਂ ਦਾ ਬਣਾਇਆ। ਨਹੀਂ ਸਵਾਦ ਆ।
ਹੂੰ ਹੂੰ ਸਵਾਦ ਆ।
ਰੋਟੀ ਸਾਡੀ ਪੀਂਦੀ ਨਹੀਂ ਹੈਗੀ।
ਇਹ ਨਹੀਂ ਪੀਂਦੀ ਹੈਗੀ।
ਆਹੋ ਚਲੋ
ਉੱਠ ਜਾ ਪੱਲੂ।
ਜੀ, ਇੱਧਰ ਹੋ ਰਹੀਆਂ ਤਿਆਰੀਆਂ ਪਾਸਤੇ ਦੀਆਂ। ਸਬਜੀ ਪਾਸਤਾ ਵੀ ਬਣਾਉਣਾ ਆ।
ਅੱਛਾ ਨਹੀਂ, ਸਵੇਰੇ ਬਣਾਉਣਾ ਪਾਸਤਾ ਸਕੂਲੇ, ਸਕੂਲ ਜਾਣ ਵਾਸਤੇ ਨਾ, ਸਕੂਲ ਵਾਸਤੇ ਸਵੇਰੇ ਪਾਸਤਾ।
ਹੂੰ
ਤੇ ਹੁਣ ਸਬਜ਼ੀ ਦੀ ਤਿਆਰੀ, ਭਿੰਡੀਆਂ।
ਹੂੰ ਭਿੰਡੀਆਂ ਬਣਾਉਣ ਲੱਗੀ ਆ।
ਠੀਕ ਹੈ, ਇਹ ਕੀ ਖਾਣ ਲੱਗੀ ਹੁਣ? ਮੈਗੀ।
ਹੂੰ
ਚਲੋ ਦਿਓ ਇਹਨੂੰ ਮੈਗੀ ਬਣਾ ਕੇ। ਤੇ ਪਾਸਤਾ ਵੀ ਮੈਂ ਤੁਹਾਨੂੰ ਲਿਆਤਾ ਆ, ਠੀਕ ਆ।
ਹੂੰ
ਤੇ ਉਹ 'ਚ ਪਾਸਤਾ ਮਸਾਲਾ ਦੇ ਪੈਕਟ ਵੀ ਹੈਗੇ ਚਾਰ। ਇਹ ਸਕੂਲੇ ਆ ਜੀ ਅੱਜ ਕੋਈ ਇਹਨਾਂ ਦੇ ਫੰਕਸ਼ਨ, ਫੰਕਸ਼ਨ ਨਹੀਂ, ਕੀ ਹੈਗਾ ਆ,
ਕੀ
ਐਕਟੀਵਿਟੀ ਆ ਸਕੂਲੇ। ਕਾਹਦੀ? ਇਹਨਾਂ ਨੇ ਪਾਸਤਾ ਬਣਾ ਕੇ ਜਾਣਾ, ਰੈਸਟੋਰੈਂਟ ਖੋਲਣਾ ਇੱਕ, ਇਹੀ ਉਹਨਾਂ ਰੈਸਟੋਰੈਂਟ ਖੋਲਣਾ ਜੀ।
ਹੂੰ
ਤੇ ਇਹ ਐਕਟੀਵਿਟੀ ਆ ਇਹਨਾਂ ਦੇ ਸਕੂਲ ਦੀ, ਉਹਦੇ ਲਈ ਇਹਦੀ ਡਿਊਟੀ ਲੱਗੀ ਪਾਸਤਾ ਬਣਵਾ ਕੇ ਲੈ ਕੇ ਆਉਣਾ, ਔਰ ਲੈ ਕੇ ਵੀ ਜ਼ਿਆਦਾ ਲੈ ਕੇ ਆਉਣਾ ਕਹਿੰਦੇ ਬਣਾ ਕੇ।
ਆਹੋ, ਜ਼ਿਆਦਾ ਲੈ ਕੇ ਜਾਣਾ ਹੈ ਕਹਿੰਦੀ।
ਆਹ ਜ਼ਿਆਦਾ ਬਣਾ ਕੇ ਲਿਆਉਣਾ।
ਉਧਰੋਂ ਲਿਆਏ ਆ, ਸੋਹਣਾ ਆ ਪਾਸਤਾ।
ਵਿੱਕੀ ਕੋਈ, ਹਾਂ ਵਿੱਕੀ ਕੋਈ ਲੈ ਕੇ ਆਇਆ ਮੈਂ। ਚਲੋ ਠੀਕ ਆ ਜੀ, ਬਣਾਓ ਤੁਸੀਂ, ਫਿਰ ਦੇਖਦੇ ਆ। ਬੈਟਰੀ ਲੋ ਫੋਨ ਦੀ, ਫੋਨ ਚਾਰਜ ਲਾਵਾਂ। ਠੀਕ ਨਹੀਂ ਸੀ ਤੇ ਕੁੜੀ ਸਾਡੀ ਹੋਈ ਸੀ ਥੋੜੀ ਜਿਹੀ ਉਦਾਸ, ਤੇ ਹੁਣ ਇਹਨੇ ਲਾਇਆ ਟੀਵੀ, ਦੇਖ ਰਹੀ ਆ ਰਿਮੋਰੋ ਬਲੌਗ, ਤੇ ਨਾਲ ਖਾ ਕੇ ਹਟੀ ਆ ਮੈਗੀ।
ਖਾਣ ਲੱਗੀ ਆ।
ਥੋੜੀ ਜਿਹੀ ਖਾ ਲਈ ਆ ਨਾ, ਤੇ ਬਾਕੀ ਵੀ ਮੈਗੀ ਬਣਦੀ ਪਈ ਇਹਦੀ ਹੁਣ।
ਰਿਮੋਰ ਵਲੌਗ ਸੋਇਆ ਜੋਸ਼ੀ ਮਿਕਸ, ਰਿਮੋਰ ਵਲੌਗ ਸਾਰਾ ਜੋਸ਼ੀ ਮਿਕਸ ਦੇਖੋ।
ਹੈਂ ਅੱਛਾ, ਤੇ ਹੁਣ ਥੋੜੀ ਜਿਹੀ ਮਾਂ ਦਾ ਇਹਦੀ ਠੀਕ ਹੋਈ ਆ, ਤੇ ਹੁਣ ਥੋੜੀ ਜਿਹੀ ਰੌਣਕ ਆਈ ਉਹਦੇ ਚਿਹਰੇ ਤੇ ਵੀ, ਨਹੀਂ ਤਾਂ ਉਹ ਵੀ ਬੜੀ ਹੈ ਨਾ ਸੁਸਤ ਜਿਹੀ ਹੋ ਗਈ ਸੀਗੀ, ਪਤਾ ਨਹੀਂ ਮੰਮਾ ਨੂੰ ਕੀ, ਮੰਮੀ ਨੂੰ ਕੀ ਹੋਇਆ।
ਓਏ ਖਾਣੇ ਯਾਰ।
ਮੈਂ ਕੁਝ ਨਹੀਂ ਹੋਇਆ, ਥੋੜੀ ਜਿਹੀ ਸਿਹਤ ਢਿੱਲੀ ਹੋਈ ਆ, ਫਿਰ ਕੀ ਹੋ ਗਿਆ, ਹੋ ਜਾਣਾ ਠੀਕ। ਚਲੋ ਖਾਓ ਹੁਣ, ਪੀਓ ਆਪਣਾ ਤੇ ਦੇਖੋ ਟੀਵੀ ਲਾਓ। ਚਲੋ।
ਲਓ ਜੀ, ਸ਼ਾਮ ਦੇ ਸਾਢੇ ਸੱਤ ਹੋ ਗਏ ਆ। ਇੱਧਰ ਰੱਖ ਦਿੱਤਾ ਮੈਂ ਦੁੱਧ ਗਰਮ, ਤੇ ਇੱਧਰ ਲੱਗੀ ਆ ਮੈਂ ਭਿੰਡੀਆਂ ਨੂੰ ਤੜਕਾ ਲਾਉਣ। ਭਿੰਡੀਆਂ ਕੱਟ ਲਈਆਂ ਤੇ ਪਿਆਜ਼, ਮੈਂ ਜ਼ਿਆਦਾ ਪਿਆਜ਼ ਪਾਉਂਦੀ, ਮੈਨੂੰ ਪਿਆਜ਼ ਬਹੁਤ ਵਧੀਆ ਲੱਗਦੇ ਆ, ਭਿੰਡੀਆਂ ਸਾਰਿਆਂ ਨੂੰ ਪਸੰਦ ਆ। ਤੇ ਮੈਂ ਲਾ ਲਵਾਂ ਭਿੰਡੀਆਂ ਨੂੰ ਤੜਕਾ। ਤੇ ਇੱਧਰ ਸਮਾਨ ਰੱਖ ਦਿੱਤਾ ਸਵੇਰ ਨੂੰ ਪਾਸਤੇ ਦਾ, ਜਿਹੜਾ ਬਣਾਉਣਾ ਹੈ, ਇਹਨੇ ਸਕੂਲ ਲੈ ਕੇ ਜਾਣਾ ਆ ਤੇ ਕੋਈ ਫੰਕਸ਼ਨ ਆ ਸਕੂਲੇ। ਤੇ ਇੱਧਰ ਮੰਮੀ ਕੱਟਦੇ ਪਏ ਪਿਆਜ਼, ਕਿਉਂਕਿ ਥੋੜਾ ਜਿਹਾ ਪਨੀਰ ਪਿਆ ਆ, ਉਹਨੂੰ ਤੜਕਾ ਲਾਉਣਾ ਆ। ਠੀਕ ਆ, ਚਲੋ ਬਣਾ ਲਈਏ ਫਿਰ ਸਬਜ਼ੀ। ਸਬਜ਼ੀ ਬਣਾ ਕੇ ਫਿਰ ਤੁਹਾਨੂੰ ਦਿਖਾਲਦੇ ਆ। ਸਾਢੇ ਸੱਤ ਤਾਂ ਹੋ ਗਏ ਆ, ਥੋੜਾ ਲੇਟ ਹੋ ਗਏ ਅੱਜ। ਕੁਛ ਮੇਰੀ ਵੀ ਸਿਹਤ ਨਹੀਂ ਸੀ ਠੀਕ ਹੈਗੀ, ਅੱਜ ਸਾਰਾ ਦਿਨ ਮੇਰੇ ਤੋਂ ਉੱਠਿਆ ਨਹੀਂ, ਸਾਰਾ ਦਿਨ ਮੇਰੇ ਤੋਂ ਉੱਠਿਆ ਨਹੀਂ ਗਿਆ। ਚਲੋ ਮਿਲਦੇ ਆ ਫਿਰ ਸਬਜ਼ੀ ਬਣਾ ਕੇ। ਮੈਂ ਹਰੀਆਂ ਮਿਰਚਾਂ ਇਹਦੇ ਵਿੱਚ ਕੱਟ ਲੈਂਦੀ ਹਾਂ, ਮੈਂ ਮੋਟੀਆਂ ਮੋਟੀਆਂ ਕੱਟਦੀ, ਮੈਨੂੰ ਮਿਰਚਾਂ ਹਰੀਆਂ ਬਹੁਤ ਪਸੰਦ ਆ ਤੇ ਇਹਦੇ ਵਿੱਚ ਅੱਧੇ ਪਾਉਂਦੀ ਹੁੰਦੀ ਆ ਮੈਂ ਮਿਰਚਾਂ ਹਰੀਆਂ। ਤਿੰਨ ਚਾਰ ਮਿਰਚਾਂ ਨੂੰ ਭਿੰਡੀਆਂ ਦੇ ਨਾਲ ਹੀ ਕੱਟ ਲੈਣਾ। ਇੱਧਰ ਰੱਖ ਦਿੱਤਾ ਤੜਕਾ, ਲਾ ਲਈਏ ਇੱਥੇ ਤੜਕਾ। ਲਓ ਜੀ, ਸਬਜ਼ੀ ਨੂੰ ਲਾ ਦਿੱਤਾ ਆ ਤੜਕਾ, ਦੁੱਧ ਨੂੰ ਆ ਗਿਆ ਉਬਾਲਾ।
ਤੇ ਸਬਜ਼ੀ ਦਾ ਕਲਰ ਦੇਖੋ, ਚੈੱਕ ਕਰ ਸਕਦੇ ਆ ਕਿੰਨਾ ਸੋਹਣਾ ਆ। ਬਾਕੀ ਬਣ ਜਾਵੇ, ਹੋ ਜਾਵੇ ਤਿਆਰ ਸਬਜ਼ੀ ਤੇ ਫਿਰ ਦਿਖਾਉਂਦੇ ਆ। ਇੱਧਰ ਮੰਮੀ ਨੇ ਪਿਆਜ਼ ਕੱਟਿਆ ਆ ਪਨੀਰ ਬਣਾਉਣ ਵਾਸਤੇ। ਚਲੋ ਬਣ ਜਾਵੇ ਸਬਜ਼ੀ, ਫਿਰ ਤੁਹਾਨੂੰ ਦਿਖਾਲਦੇ ਆ।
ਲਓ ਜੀ, ਸਾਢੇ ਅੱਠ ਹੋ ਗਏ ਆ ਤੇ ਰੋਟੀ ਪਾਣੀ ਦੀ ਤਿਆਰੀ ਸ਼ੁਰੂ ਆ ਹੁਣ।
ਬਸ ਰੋਟੀ ਬਣ ਗਈ ਹੈ।
ਰੋਟੀ ਬਣ ਚੱਲੀ ਆ, ਸਬਜ਼ੀ ਭਿੰਡੀਆਂ ਦੀ ਬਣ ਗਈ ਆ।
ਆ ਪਨੀਰ ਬਣਾਇਆ।
ਭਿੰਡੀਆਂ, ਪਨੀਰ ਵੀ, ਲਓ ਜੀ ਪਨੀਰ ਵੀ ਬਣਾਇਆ ਆ। ਦੁੱਧ ਨੂੰ ਵੀ ਉਬਾਲਾ ਦੇ ਲਿਆ, ਕੰਮ ਸਾਰੇ ਨਿਬੇੜ ਲਏ ਆ। ਮੂਵੀ ਵੀ ਆਪਾਂ ਲੱਭ ਕੇ ਰੱਖੀ ਆ ਤੇ ਫਿਰ ਆਪਾਂ ਖਾ ਪੀ ਕੇ ਤੇ ਮੂਵੀ ਦੇਖਦੇ ਆ ਤੇ ਛੇਤੀ ਵਿਹਲੇ ਹੋ ਜਾਵਾਂਗੇ।
ਹਾਂ, ਬਸ ਰੋਟੀ ਰਹਿ ਗਈ ਆ। ਹੋਰ
ਆ ਸਵੇਰ ਦੇ ਪਾਸਤੇ ਦੀ ਤਿਆਰੀ, ਸਮਾਨ ਪਿਆ ਆ। ਹਾਂਜੀ ਮਾਤਾ ਜੀ, ਕੀ ਕਰ ਰਹੇ ਹੋ ਤੁਸੀਂ?
ਹਾਂਜੀ, ਬਸ ਵਿਹਲੇ ਟੀਵੀ ਦੇਖਦੇ ਹੋਰ ਕੀ।
ਵਿਹਲੇ ਬਲੌਗ ਦੇਖ ਰਹੇ ਆਪਣਾ, ਆਪਣਾ ਵਲੌਗ ਲੱਗਾ ਹੋਇਆ ਉਹ ਦੇਖ ਰਹੇ ਆ। ਚਲੋ ਠੀਕ ਆ ਜੀ, ਮਿਲਦੇ ਰੋਟੀ ਪਾਣੀ ਖਾ ਕੇ। ਹਾਂਜੀ ਲਓ ਜੀ,
ਮਾੜਾ ਜਿਹਾ ਪਨੀਰ ਲਿਆ ਹੋਇਆ।
ਆਹ ਪਨੀਰ, ਭਿੰਡੀਆਂ, ਰੋਟੀ ਲੱਗੇ ਆ ਜੀ ਖਾਣ। ਹਰਮਨ ਆਇਆ ਨਹੀਂ?
ਆਇਆ ਨਹੀਂ, ਬਾਜਾਂ ਮਾਰਦੇ
ਬਾਜਾਂ ਮਾਰੀਆਂ ਆ ਉਹਨੂੰ, ਵਾਰ ਆਇਆ ਨਹੀਂਗਾ। ਪਲਕ ਤੂੰ ਮੈਗੀ ਖਾ ਲਈ
ਮੈਂ ਨਹੀਂ ਖਾਣੀ ਰੋਟੀ।
ਹਨਾ? ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ।
ਇਹ ਰੋਟੀਆਂ ਕਿੱਥੇ ਖਾਂਦੇ ਆ?
ਤੇ ਅੱਜ ਸਾਡਾ ਬਲੌਗ ਇੱਧਰ ਦਾ ਬਣਿਆ, ਪਤਾ ਨਹੀਂ ਕਿੱਡਾ ਕੁ ਬਣਿਆ ਕਿੱਡਾ ਨਹੀਂ ਬਣਿਆ, ਸਾਨੂੰ ਹਜੇ ਪਤਾ ਨਹੀਂ ਹੈ ਕੁਝ ਵੀ। ਇਹ ਇਹਦੀ ਸਿਹਤ ਨਹੀਂ ਠੀਕ ਸੀਗੀ ਤੇ ਉਹਦੇ ਕਰਕੇ ਕਾਫੀ ਟਾਈਮ ਉੱਦਾਂ ਹੀ ਲੰਘ ਗਿਆ ਸਾਡਾ। ਚਲੋ ਹੁਣ ਦੇਖਾਂਗੇ, ਜੋੜਾਂਗੇ ਕਿੱਡਾ ਕੁ ਬਣਿਆ, ਫਿਰ ਦੇਖਦੇ ਜਿੱਡਾ ਵੀ ਬਣਿਆ ਓਡਾ ਹੀ ਪਾ ਦੇਣਾ ਆਪਾਂ ਜੀ। ਲਓ ਜੀ, ਦਸ ਵੱਜ ਚੱਲੇ ਆ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ, ਲੱਗੇ ਆ ਦੇਖਣ ਹੁਣ ਮੂਵੀ। ਤੇ ਇੱਧਰ ਇਹ ਲਾਂਦੀ ਪਈ ਸੀ ਮਹਿੰਦੀ। ਦਿਖਾ ਬਈ ਕਿਹੜੀ ਪਈ ਮਹਿੰਦੀ।
ਦਿਖਾ ਮਹਿੰਦੀ
ਹਲੇ
ਦੇਖੋ ਜੀ, ਇਹਨੇ ਆਪਣੇ ਆਪ ਹੀ ਲਾਈ ਆ। ਓਏ ਹੋਏ, ਬਹੁਤ ਸੋਹਣੀ ਹੈ ਮਹਿੰਦੀ ਲਾਈ ਤੂੰ।
ਦੂਜੇ ਪਾਸੇ ਦਿਖਾ।
ਮੈਂ ਤੇ ਲਕਸ਼ਮੀ ਕਰਨਾ।
ਆਪਣੇ ਆਪ ਹੀ ਲਾਈ ਆ ਮਹਿੰਦੀ। ਇਹਨੇ ਦਿਖਾਈ ਆ ਜੀ ਮਹਿੰਦੀ, ਆਪਣੇ ਆਪ ਹੀ ਲਾਈ ਆ ਮਹਿੰਦੀ।
ਬਹੁਤ ਸੋਹਣੀ ਲਾਈ ਹੈ
ਪਰ ਐਡੀ ਸੋਹਣੀ ਮਹਿੰਦੀ ਲਾਈ ਆ ਨਾ, ਮੈਂ ਕਹਿੰਦਾ ਪੁੱਛੋ ਕੁਝ ਨਾ।
ਮਹਿੰਦੀ ਤਾਂ ਬਹੁਤ ਸੋਹਣੀ ਲਾਉਂਦੀ ਆ ਇਹ, ਸਫਾਈ ਬਹੁਤ ਆ।
ਹਾਂ, ਮਹਿੰਦੀ ਤੂੰ ਵੀ ਬਹੁਤ ਸੋਹਣੀ ਲਾਉਂਦੀ ਹੁੰਦੀ ਸੀਗੀ ਤੇਰੀ ਉਹ- ਨਹੀਂ ਜਦੋਂ ਤੇਰੀ ਉਹ ਕਾ- ਕਾਪੀ ਜੀ ਦੇਖੀ ਸੀ ਮੈਂ, ਬੜੀ ਵਧੀਆ ਮਹਿੰਦੀ ਹੁੰਦੀ ਸੀਗੀ ਤੇਰੀ।
ਪਰ ਮੈਂ ਹੁਣ ਮੈਨੂੰ
ਮੰਮੀ ਨੇ ਮੇਰੀ ਵੀ ਲਾ ਦਿੰਦੀ ਪਹਿਲੇ, ਜਦੋਂ ਮੈਂ ਛੋਟੀ ਸੀ ਮੰਮੀ ਲਾ ਦਿੰਦੀ ਸੀ ਮੇਰੀ ਮਹਿੰਦੀ।
ਮੈਂ ਸਿੱਖਿਆ ਸੀ ਨਾ ਪਾਰਲਰ
ਹਾਂ, ਸਿੱਖਿਆ ਸੀ ਨਾ ਪਾਰਲਰ ਦਾ ਕੰਮ।
ਮੰਮੀ ਯਾਰ, ਇੱਥੋਂ ਮੇਰੇ ਬਾਹਰੋਂ ਲਵਾ ਦਿਓ ਦੂਜੇ ਹੱਥ ਤੇ।
ਹਾਂ, ਚੱਲ ਲਵਾ ਦਿੰਦੇ, ਕੋਈ ਗੱਲ ਨਹੀਂ, ਬਾਹਰੋਂ ਲਵਾ ਦਿਆਂਗੇ ਤੇਰੇ।
ਲਵਾ ਦੂੰਗੀ। ਕੱਲ ਚੂੜੀਆਂ ਪਤਾ ਗੱਲ ਕੀ, ਮਹਿੰਦੀ ਇਦਾਂ ਨਾ ਹੁਣ ਲੱਗਦੀ ਨਹੀਂ, ਨਿਗਾਹ ਘੱਟ ਵਾ ਨਾ ਹੁਣ, ਉਹ ਹੱਥ ਐ ਜਦੋਂ ਮਹਿੰਦੀ ਲਈ ਕੰਬਦਾ ਆ ਹੱਥ।
ਹਾਂ ਚਲੋ,
ਇੱਕ ਚੀਜ਼ ਬਣਾ ਲਈ ਵੀ ਕਰਨੀ ਹੈ ਮੈਂ
ਕੰਮ ਕਰਦੇ ਰਹੋ ਫੇਰ ਹੀ ਹੁੰਦਾ। ਫੇਰ ਹੀ ਹੁੰਦਾ ਆ ਹਨਾ।
ਇਹ ਕਾਦਾ ਇਹਨੂੰ ਕਹੀ ਜਾਂਦਾ ਸਿਰ ਵਾਲਾ ਸਿਰ ਵਾਲਾ ਬਣਦੀ ਨਹੀਂ ਤੇ
ਲੈਣੀ ਆ।
ਤੇਲ ਤੇਲ ਸਿਰ ਧੋਤਾ ਸੀ ਸਵੇਰੇ ਦਾ
ਸਵੇਰੇ ਆ ਸਵੇਰੇ ਸਕੂਲ ਜਾਣਾ ਆ ਤੇ ਮੁੜ ਕੇ ਸਵੇਰੇ ਸਵੇਰੇ ਟਾਈਮ ਨਹੀਂ ਲੱਗਦਾ ਹੈਗਾ।
ਹਮ।
ਸਵੇਰੇ ਫੇਰ ਪਾਸਤਾ ਵੀ ਬਣਾਉਣਾ ਆ, ਕਿੰਨੇ ਕੰਮ ਹੋ ਜਾਂਦੇ ਆ ਸਵੇਰੇ ਸਵੇਰੇ ਫੇਰ।
ਤੇ ਆ ਹਾਂ ਉਹ ਤਾਂ ਹੈ।
ਮੈਂ ਕਿਹਾ ਹੁਣ ਤੇਲ ਲਵਾ ਲਾ ਤੂੰ।
ਹਾਂ, ਆਹ ਕਾਹਦੇ ਵਾਸਤੇ ਲੈਂਦੀ ਪਲੇਟ?
ਕਹਿੰਦੀ ਸਵੇਰੇ ਲਾ ਦੇ, ਇਹ ਝਾੜਨੀ ਆ ਮਹਿੰਦੀ ਨਾ ਝਾੜ ਹਲੇ।
ਅੱਛਾ ਅੱਛਾ,
ਹਲੇ ਨਹੀਂ, ਮਤਲਬ ਤੂੰ ਚੜੂਗੀ ਤੇ ਫਿਰ ਥੱਲੇ ਡਿੱਗੂਗੀ ਨਾ ਬੈੱਡ ਤੇ, ਝਾੜ ਕੇ ਫੇਰ ਹੀ ਸੌਂਗੀ ਮੈਂ।
ਓਕੇ ਓਕੇ ਓਕੇ। ਮੈਂ ਕਿਹਾ ਮੈਂ ਕਿਹਾ ਪਤਾ ਨਹੀਂ ਪਲੇਟ 'ਚ ਕੀ ਖਾਣ ਲੱਗੀ ਆ ਹੁਣ ਹੈਂ।
ਨਹੀਂ, ਮੈਂ ਕਿਹਾ ਕਾਫੀ ਮੈਂ ਨਹੀਂ ਪੀਣੀ।
ਤੇ ਜੇ ਆਹੀ ਜੇ ਆਹੀ ਕੰਮ ਪਹਿਲਾਂ ਕਰਾ ਲੈਂਦੀ, ਹੁਣ ਦੇਖ ਗਿਆਰਾਂ ਦਸ ਵੱਜ ਗਏ ਪੂਰੇ।
ਯਾਰ ਪਤਾ ਗੱਲ ਕੀ ਆ, ਮੈਂ ਹਲੇ ਸੋਣਾ ਨਹੀਂ ਹੈਗਾ, ਮੇਰੀ ਮਹਿੰਦੀ ਝੜੂਗੀ ਫੇਰ ਸੌਂਗੀ।
ਹੂੰ
ਆਪਾਂ ਇੱਦਾਂ ਕਰੋ, ਕਾਫੀ ਬਣਾ ਲਓ।
ਕਾਫੀ ਬਣਾ ਕੇ ਦੇਵਾਂ ਹੁਣ?
ਆਹੋ, ਮੰਮੀ ਪੀ ਲਈ ਕਾਫੀ? ਮੇਰਾ ਮਨ ਕਰ ਗਿਆ।
ਘੱਟ ਕੁ ਪੀਣੀ,
ਮੰਮੀ ਮੈਂ ਕਿਹਾ ਕਾਫੀ ਪੀਣੀ, ਮੈਂ ਕਿਹਾ ਨਹੀਂ, ਫਿਰ ਮੇਰਾ ਮਨ ਕਰ ਗਿਆ।
ਘੱਟ ਕੁ ਪੀਣੀ।
ਹਰਮਨ ਨੇ ਤਾਂ ਪੀ ਲੈਣੀ, ਉਹਨੇ ਤਾਂ ਮਨਾ ਕਰਨਾ ਨਹੀਂ ਹੈਗਾ। ਮਾ ਤੁਸੀਂ ਪੀਣੀ ਕਾਫੀ?
ਮੈਨੂੰ ਤਾਂ ਭਾਵੇਂ
ਚਲੋ ਅੱਧਾ ਕੱਪ ਮੰਮੀ ਦਾ ਹੋ ਗਿਆ, ਅੱਧਾ ਤੇਰਾ ਹੋ ਗਿਆ ਤੇ ਇੱਕ ਪਲਕ ਦਾ ਹੋ ਗਿਆ ਤੇ ਇੱਕ ਹਰਮਨ ਦਾ।
ਇੱਕ ਮੇਰਾ ਬਸ। ਪਰ ਫਲੇਵਰ ਵਾਲੀ ਨਾ ਬਣਾ, ਸਿੰਪਲ
ਨਹੀਂ, ਸਿੰਪਲ ਹੀ ਬਣਾਉਂਗਾ, ਫਲੇਵਰ ਵਾਲੀ ਨਹੀਂ ਬਣਾਉਂਦਾ।
ਦੇਖੀ ਜਾਊ, ਫੇਰ ਸਵਾਦ ਲੱਗਦੀ ਹੈ।
ਤੇ ਚਲੋ ਠੀਕ ਆ ਜੀ।
ਕੱਲ ਦਿਖਾਵਾਂਗੇ ਚੜੀ ਕਿ ਨਹੀਂ ਚੜੀ।
ਹੈਂ? ਹਾਂ, ਦਿਖਾ।
ਕੱਲ ਦਿਖਾਵਾਂਗੇ। ਮੈਂ ਕਿਹਾ ਮਹਿੰਦੀ ਚੜੀ ਕਿ ਨਹੀਂ ਚੜੀ। ਚੜੀ ਚੜੀ
ਬਹੁਤ ਸੋਹਣੀ ਲੱਗਦੀ ਹੈ ਮੰਮੀ।
ਹਾਂ, ਬਹੁਤ
ਤੇ ਸੱਚ
ਚੜੀ।
ਸੋਹਣੀ ਲੱਗੀ ਵੈਸੇ ਮਹਿੰਦੀ।
ਮੈਂ ਤਾਂ ਹਲੇ ਡੱਬਾ ਵੀ ਨਹੀਂ ਕੱਢਿਆ ਜਿਹਦੇ ਵਿੱਚ ਇਹਨੇ ਪਾਸਤਾ ਲੈ ਕੇ ਜਾਣਾ ਆ।
ਆਹੋ, ਉਹ ਵੀ ਕੱਢੋ ਫਿਰ ਡੱਬਾ ਵੀ,
ਉਹ ਮੈਨੂੰ ਤਾਂ ਸੈੱਟੀ 'ਚ ਪਿਆ ਆ, ਵੱਡੇ ਵੱਡੇ ਐਡੇ ਡੱਬੇ ਨਹੀਂ ਹੈਗੇ ਉਹ ਜਿਹੜੇ ਮਾਈਕ ਗਿਫਟ ਨਹੀਂ ਆਏ ਸੀ ਇੱਕ ਮਾਈਕ੍ਰੋਵੇਵ ਏਦਾਂ ਦੇ ਰੰਗ ਦਾ, ਏਦਾਂ ਦੇ ਰੰਗ ਦਾ ਸੈੱਟੀ 'ਚ ਪਏ ਕਿ ਬਾਹਰ ਮਾਈਕ ਉਹਦੇ ਪਏ ਫਿਲਟਰ ਲੱਗ ਗਏ ਪਏ ਆ
ਜਿਹੜੇ ਗੁੜੀਆ ਗੁੜੀਆ ਦੇ ਅੱਗੇ ਸੀ। ਆ ਉਹ ਵਾਲਾ। ਹਾਂ, ਚਲੋ ਦੇਖ ਦੇਖ ਲਓ ਕਿੱਥੇ ਪਏ, ਮੈਂ ਕਾਫੀ ਬਣਾ ਕੇ ਲੈਣਾ ਉਹਨੀ ਦੇਰ।
ਕਿਚਨ 'ਚ।
ਹੁਣ ਪਾਪਾ ਲੈ ਆਇਆ ਕੌਫੀ ਤੇ ਪੀਓ ਹੁਣ ਕੌਫੀ। ਆ ਭੁਜੀਆ।
ਭੁਜੀਆ ਵੀ ਲੈਣਾ? ਕਿਹੜਾ ਭੁਜੀਆ ਲੈਣਾ?
ਹੂੰ ਜਿਹੜਾ ਮਰਜ਼ੀ ਲਿਆ ਦੋ।
ਜਿਹੜਾ ਮਰਜੀ।
ਹੋਰ ਉਹ ਨਾ ਲਿਆਈਓ ਖੱਟਾ ਮਿੱਠਾ ਵਾਲਾ, ਉਹਨੂੰ ਮੈਂ ਸਵਾਦ ਲੱਗਦਾ। ਮੈਂ ਮਹਿੰਦੀ ਝਾੜੀ ਆ, ਝੜਦੀ ਪਈ ਹਲੇ ਮੇਰੀ ਮਹਿੰਦੀ। ਤੇ ਮੰਮਾ ਕਿੱਥੇ ਹੋ? ਦਾਦੀ ਪੀਓ ਚਲੋ ਫਿਰ ਕੌਫੀ। ਹੂੰ ਪਲਿਆ ਆਇਆ ਹੁਣ ਭੁਜੀਆ। ਬਾਬਾ ਮੈਨੂੰ ਲੱਗਦਾ ਆਪਣਾ ਵਲੋਗ ਜ਼ਿਆਦਾ ਵੱਡਾ ਹੋ ਜਾਣਾ ਹੈ, ਆਪਣਾ ਵਲੋਗ ਜ਼ਿਆਦਾ ਵੱਡਾ ਹੋ ਜਾਣਾ।
ਹੂੰ ਉਹ ਬਦਾਮ ਨਿਕਲੇ।
ਮਾੜੇ ਬੰਦੇ ਦੀ
ਬਦਾਮ ਨਿਕਲੇ। ਮੰਮੀ ਪਤਾ ਨਹੀਂ ਕੀ ਕਰੀ ਜਾਂਦੀ ਆ।
ਹੂੰ
ਮੈਂ ਹਾਂ ਬਦਾਮ ਉਹ ਨਹੀਂ ਹੈਗਾ ਵਿੱਚ ਗਿਰੀ ਪਕੌੜਾ।
ਗਰੀਬ ਪਕੜਾ ਵੀ ਗੱਲ।
ਮੈਨੂੰ ਗਿਰੀ ਪਕੌੜਾ ਪਸੰਦ ਆ। ਹੈ ਕਾਫੀ ਜਿਹੀ ਨੜੇ ਜਾਵੇ। ਹਮ, ਮੰਮੀ ਆਓ ਫਿਰ ਕਰੋ ਵਲੌਗ the and.
ਬਦਾਮ ਨਿਕਲੇ ਵੀ।
ਹੂੰ
ਕਰੀਏ ਵਲੌਗ the and.
ਚਲੋ ਬਸ ਕਰ ਦੇਣਾ ਬਲੌਗ the and.
ਕਰ ਦੋ, ਕਰ ਦੋ।
ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼। ਸਾਨੂੰ ਨਾ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਜੇ ਤਾਂ ਜੇ ਤੁਹਾਨੂੰ ਸਾਡੇ ਵਧੀਆ ਲੱਗਦੇ, ਸਾਨੂੰ ਦੱਸਿਆ ਤਾਂ ਕਰੋ, ਅਸੀਂ ਇਸ ਤੋਂ ਵੀ ਵਧੀਆ ਬਣਾਵਾਂਗੇ, ਕੋਸ਼ਿਸ਼ ਕਰਾਂਗੇ ਹਨਾ।
ਕੋਸ਼ਿਸ਼ ਕਰਾਂਗੇ। ਬਾਕੀ ਜਿੱਡਾ ਅਜੇ ਬਣਿਆ ਉੱਡਾ ਹੀ। ਓਕੇ ਜੀ, ਬਾਏ।
ਹਾਂ ਚਲੋ ਮਿਲਦੇ ਆ, ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਮੇਰਾ ਵੱਡਾ ਬਣ ਗਿਆ ਆ।
ਨਵੇਂ ਵਲੌਗ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.